ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਬਾਈ ਜੀ ਆਪਣਾ?
ਸਤਿ ਸ੍ਰੀ ਅਕਾਲ। ਕੁਲਦੀਪ ਸਿੰਘ ਹੈ ਜੀ।
ਬਾਈ ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਪਿੰਡ ਸੁਖਾਨੰਦ, ਕੋਠੇ ਵਾਲਾ ਕੱਚਾ ਰਾਹ, ਖੇਤਾਂ 'ਚ ਘਰ ਹੈ ਜੀ।
ਠੀਕ ਹੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਜੋ ਬਾਈ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿੱਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ।
ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਹੈ ਜੀ?
ਦੋ ਆ ਜੀ।
ਕੀ ਡਿਟੇਲ ਆਈ ਵੈੜ ਦੀ?
ਇਹ ਤੀਜੇ ਸੂਏ ਸੂਈ ਵੀ ਹੈ ਜੀ।
ਠੀਕ ਹੋ ਜੀ।
12 ਦਿਨ ਹੋ ਗਏ ਸੂਈ ਨੂੰ ਜੀ, ਉਹ ਵੱਛੀ ਹੈ ਜੀ ਮਗਰ।
ਆਹ ਵੱਛੀ ਹੈ ਜੀ ਇਹਦੀ?
ਹਾਂਜੀ।
ਆਹ ਬਾਈ ਇਹਦੀ ਵੱਛੀ ਆ। ਤੇ ਕਿੰਨਾ ਦੁੱਧ ਦੁੱਧ ਆ ਜੀ?
22 ਕਿਲੋ ਦੁੱਧ ਆ ਜੀ ਹੁਣ।
22 ਕਿਲੋ ਆਪਾਂ ਜੋਕ ਕੇ ਦੇਵਾਂਗੇ ਬਾਈ?
ਹਾਂਜੀ ਹਾਂਜੀ।
ਤੀਜਾ ਸੂਆ ਸੂਈ ਹੋਈ ਹੈ ਜੀ।
ਹਾਂਜੀ, ਤੀਜਾ ਸੂਆ ਸੂਈ ਹੈ।
ਠੀਕ ਹੋ ਜੀ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ, ਸ਼ਾਨਦਾਰ ਆ। ਕੱਢ ਲਓ ਬਾਹਰ ਬਾਈ। ਪਿੱਠ ਪੁੜੇ ਦੀ ਸੋਹਣੀ ਆ, ਸੋਹਣਾ ਹਵਾਨਾ ਬਾਈ, ਦੇਖ ਸਕਦੇ ਹੋ। 22 ਦਿਨ ਹੋ ਗਏ ਸੂਈ ਨੂੰ ਬਾਈ, ਤੀਜਾ ਸੂਆ ਸੂਈ ਹੋਈ ਆ। 22 ਲੀਟਰ ਦੁੱਧ ਤਿਆਰ ਆ। ਆ ਜਾਓ ਬਾਈ ਜੀ। ਪੂਰਾ ਬਾਈ ਤੁਸੀਂ ਦੇਖ ਸਕਦੇ ਹੋ ਸੋਹਣਾ ਹਵਾਨਾ। ਆਹ ਬਾਈ ਇਹਦੀ ਮਗਰ ਵੱਛੀ ਆ। ਤੇ ਚੁਆਈ ਜੀ ਕਿੱਦਾਂ ਬਾਈ ਜੀ ਇਹ?
ਚੁਆਈ ਪੋਲੀ ਪੂਰੀ ਵਧੀਆ, ਦੋਨੇ ਪਾਸੇ ਬਹਿ ਕੇ ਚੋ ਲੂ।
ਠੀਕ ਹੈ ਬਾਈ ਜੀ। ਤੇ ਕੀ ਮੁੱਲ ਮੁੱਲ ਕਰਦੇ ਆ?
ਇਹਦਾ ਮੁੱਲ 62,000 ਰੁਪਏ ਜੀ।
ਹੋ ਜੂ ਮੌਕੇ ਤੇ ਬਾਈ ਜੀ ਮਾਨ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਅੱਗੇ ਆ ਜਾਓ, ਕੀ ਡਿਟੇਲ ਹੈ ਜੀ ਇਹਦੀ?
ਇਹ ਦੂਜਾ ਸੂਆ ਸੂਈ ਵੀ ਹੈ ਜੀ ਇਹ।
ਹਾਂਜੀ।
3 ਮਹੀਨੇ ਸੂਈ ਵੀ ਆ, ਉਹ ਵੱਛੀ ਹੈ ਜੀ ਮਗਰ ਇਹਦੇ ਮਗਰ।
ਆਹ ਵੱਛੀ ਆ ਬਈ ਤਿੰਨ ਆਹ ਲਾਲ ਵਾਲੀ ਹੈ ਜੀ?
ਹਾਂਜੀ ਹਾਂਜੀ।
ਆਹ ਮਗਰ ਇਹਦੇ ਵੱਛੀ ਆ, ਵੱਛੀ ਹਲਕੀ ਆ ਬਾਈ। ਤੇ ਕਿੰਨਾ ਟਾਈਮ ਹੋ ਗਿਆ ਬਾਈ ਜੀ ਇਹਨੂੰ ਸੂਈ ਨੂੰ?
3 ਮਹੀਨੇ ਹੋ ਗਏ ਸੂਈ ਨੂੰ।
3 ਮਹੀਨੇ ਹੋ ਗਏ ਸੂਈ ਨੂੰ। ਟੀਕਾ ਟੂਕਾ ਭਰਾਇਆ ਬਾਈ ਕੋਈ ਇਹਦੇ?
ਬਈ ਅਗਲੇ ਨੇ ਕਿਹਾ ਸੀ ਭਰਾਇਆ ਵਾ, ਹੁਣ ਤਾਂ ਚੈੱਕ ਕਰਾਈ ਤੋਂ ਪਤਾ ਲੱਗੂ।
ਠੀਕ ਆ ਬਾਈ ਜੀ। ਤੇ ਕਿੰਨਾ ਟਾਈਮ ਹੋ ਗਿਆ ਉਹਨਾਂ ਨੇ ਦੱਸਿਆ ਹੋਊਗਾ ਜੀ ਭਰਾਇਆ ਤਾਂ?
ਠੀਕ ਆ, ਭਰਾਈ ਨੂੰ 20 ਦਿਨ ਗਿਆ ਸੀ।
20 ਕੁ ਦਿਨ ਹੋ ਗਿਆ, ਖਾਲੀ ਕਹਿ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ, ਖਾਲੀ ਮੰਨ ਕੇ ਚੱਲੋ ਜੀ।
ਤੇ ਦੁੱਧ ਕਿੰਨਾ ਤਿਆਰ ਹੈ ਜੀ ਇਹਦੇ?
11 ਕਿਲੋ ਦੁੱਧ ਆ ਜੀ ਇਹ।
11 ਲੀਟਰ ਦੁੱਧ ਤਿਆਰ ਆ।
ਹਾਂਜੀ ਹਾਂਜੀ ਹਾਂਜੀ।
ਆਪਾਂ ਜੋਕ ਕੇ ਦੇਵਾਂਗੇ ਬਾਈ ਜੀ? ਠੀਕ ਆ ਬਾਈ ਜੀ। ਦੇਖ ਸਕਦੇ ਹੋ ਵੀ ਬਾਡੀ ਬਣਤਰ ਦੀ ਚੰਗੀ ਆ, ਸੋਹਣਾ ਰੰਗ ਰੂਪ ਆ। ਕੱਢ ਲਓ ਬਾਹਰ ਜੀ ਇਹਨੂੰ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ। ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ ਵੀਰੇ। ਤੋਰਾ ਦੇਖ ਸਕਦੇ ਹੋ ਬਾਈ ਜੀ ਤੁਸੀਂ। ਆ ਜਾਓ ਬਾਈ ਜੀ।
ਰੰਗ ਰੂਪ ਦੀ ਸੋਹਣੀ ਆ ਵੀਰੇ, ਤੋਰਾ ਸੋਹਣਾ, ਪੂਰੀ ਵੱਡੀ ਵੈੜ ਆ। 11 ਲੀਟਰ ਇਸ ਟਾਈਮ ਦੁੱਧ ਤਿਆਰ ਆ। ਦੋ ਟਾਈਮ ਚਵਾਈ ਕਰੋ ਭਾਵੇਂ ਤਿੰਨ ਟਾਈਮ ਚਵਾਈ ਕਰੋ। ਤੇ ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ 40,000 ਰੁਪਈਆ ਜੀ।
ਇਹਦਾ ਮੁੱਲ 40,000 ਹੋ ਜੂ ਮੌਕੇ ਤੇ ਮਾਨਤਾਨ?
ਹਾਂਜੀ ਹਾਂਜੀ, ਕੀਤਾ ਜੀ।
ਠੀਕ ਹੋ ਜੀ। ਕੰਟੈਕਟ ਨੰਬਰ ਬੋਲ ਦਿਓ ਬਾਈ ਜੀ ਆਪਣਾ।
94171 ਜੀ 10523।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਦੋਨਾਂ ਵੈੜਾਂ ਵਿੱਚੋਂ ਕੋਈ ਵੀ ਵੈੜ ਕਿਸੇ ਭਰਾ ਨੂੰ ਪਸੰਦ ਆਉਂਦੀ ਆ ਤੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।